ਸਰ, ਇਸ ਤੋਂ ਇਲਾਵਾ ਵੀ ਕੋਈ ਅੱਗੇ ਫਿਊਚਰ ਪਲਾਨ ਹੈਗਾ ਬੱਚਿਆਂ ਨੂੰ ਕੁਝ ਨਵਾਂ ਅ, ਦੇਣ ਦੇ ਲਈ?
ਹਾਂਜੀ, ਅਸੀਂ ਸਾਡਾ ਹੁਣ ਅਸੀਂ ਫਰਾਈਡੇ ਨੂੰ, ਸੈਚਰਡੇ ਨੂੰ, ਪੰਦਰਾਂ ਤਰੀਕ ਨੂੰ ਵਿਲੇਜ ਪਵਾ ਦੇ ਪੰਦਰਾਂ ਬੱਚਿਆਂ ਨੂੰ, ਜਿਹੜੇ ਕਿ ਛੇਵੀਂ ਤੋਂ ਲੈ ਕੇ ਦਸਵੀਂ ਚ ਪੜ੍ਹਦੇ ਹੈ, ਜਿਨ੍ਹਾਂ ਨੇ ਫਸਟ, ਸੈਕਿੰਡ ਤੇ ਥਰਡ ਪੋਜੀਸ਼ਨ ਸਿਕਿਉਰ ਕੀਤੀ ਹੈਗੀ ਹੈ ਆਪਣੇ ਲਾਸਟ ਐਗਜ਼ਾਮਸ ਦੇ ਵਿੱਚ, ਉਹਨਾਂ ਨੂੰ ਅਸੀਂ ਬਾਈ ਏਅਰ ਚੰਡੀਗੜ੍ਹ ਟੂ ਦਿੱਲੀ ਲੈ ਕੇ ਜਾ ਰਹੇ ਹਾਂ।
ਜੀ। ਓਕੇ।
ਇਹਨਾਂ ਲਈ ਇਹ ਫਸਟ ਟਾਈਮ ਐਕਸਪੋਜ਼ਰ ਹੋਊਗਾ ਜਿਹੜੇ ਬਾਈ ਏਅਰ ਬਾਈ ਏਅਰ ਜਾਣ ਦਾ, ਫਲਾਈਟ 'ਚ ਬੈਠਣ ਦਾ, ਏਅਰਪੋਰਟ ਵਿਜ਼ਿਟ ਕਰਨ ਦਾ। ਉੱਥੇ ਫਿਰ ਦਿੱਲੀ ਜਾ ਕੇ ਅਸੀਂ ਇਹਨਾਂ ਨੂੰ ਰਾਸ਼ਟਰਪਤੀ ਭਵਨ ਲੈ ਕੇ ਜਾਵਾਂਗੇ, ਨੈਸ਼ਨਲ ਸਾਇੰਸ ਮਿਊਜ਼ੀਅਮ ਲੈ ਕੇ ਜਾਵਾਂਗੇ ਤੇ ਗੇਟ ਇੰਡੀਆ ਗੇਟ ਲੈ ਕੇ ਜਾਵਾਂਗੇ।
ਜੀ।
ਰਾਤ ਨੂੰ ਇਹਨਾਂ ਦਾ ਅਸੀਂ ਜਿਹੜਾ ਠਹਿਰਨ ਦਾ ਪ੍ਰਬੰਧ ਕੀਤਾ, ਉਹ ਹੋਟਲ ਦੇ ਵਿੱਚ ਕੀਤਾ ਹੈਗਾ। ਵਧੀਆ ਪ੍ਰਾਪਰਟੀ ਹੈ, ਫੋਰ ਸਟਾਰ ਪ੍ਰਾਪਰਟੀ ਹੈ।
ਜੀ।
ਅਗਲੇ ਦਿਨ ਅਸੀਂ ਇਹਨਾਂ ਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਉੱਥੇ ਕਿਸੇ ਨਾ ਕਿਸੇ ਅੱਛੇ ਪੋਲੀਟੀਸ਼ੀਅਨ ਨਾਲ ਮਿਲਵਾਇਆ ਜਾਵੇ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਬਾਏ ਬਾਏ ਵੰਦੇ ਭਾਰਤ ਅਸੀਂ ਇਹਨਾਂ ਨੂੰ ਵਾਪਸ ਲੈ ਕੇ ਆਵਾਂਗੇ, ਤਾਂ ਕਿ ਇਹਨਾਂ ਨੂੰ ਵੰਦੇ ਭਾਰਤ ਟ੍ਰੇਨ ਦਾ ਵੀ ਵੰਦੇ ਭਾਰਤ ਟ੍ਰੇਨ ਦਾ ਵੀ ਐਕਸਪੋਜ਼ਰ ਮਿਲੇ।
ਜੀ। ਜੀ। ਜੀ।